ਇਸ ਤਰ੍ਹਾਂ ਦੀ ਐਕਸ਼ਨ ਫਿਲਮ ਬਣਾਉਣੀ ਹੈ ਨਾ, ਮੈਨੂੰ ਲੱਗਦਾ ਕਿ Gippy ਭਾਜੀ ਨੇ ਸਹੁੰ ਖਾਧੀ ਹੈ ਕਿ ਮੈਂ ਜਿਹੜੀ ਪੰਜਾਬੀ ਫਿਲਮ ਆ ਨਾ, ਇੰਡਸਟਰੀ ਆ, ਇਹਨੂੰ ਬਾਲੀਵੁੱਡ ਤੇ ਹਾਲੀਵੁੱਡ ਤੱਕ ਲੈ ਕੇ ਜਾਣਾ।
ਸੋ ਸਾਡੇ ਵਰਗਿਆਂ ਨੂੰ ਜਿਹੜੇ ਤੁਹਾਡਾ ਸਿਨੇਮਾ ਵੀ ਵੇਖਣ ਦੇ ਲਈ ਕਿਤੇ ਨਾ ਕਿਤੇ ਹੁਣ ਇੱਕ ਤਰ੍ਹਾਂ ਦਾ ਸਾਨੂੰ ਵੀ ਹੁੰਦਾ ਹੈ ਕਿ ਹਾਂਜੀ, ਉਹ ਸਿਨੇਮਾ, ਉਹ ਸੌਫਟ ਸਿਨੇਮਾ, ਉਹ ਸਿਨੇਮਾ ਕਦੋਂ ਦੇਖਾਂਗੇ ਦੁਬਾਰਾ?
ਸਾਡੀਆਂ ਤਿੰਨ ਫਿਲਮਾਂ ਆ ਰਹੀਆਂ। ਇੱਕ ਤਾਂ Gippy ਭਾਜੀ ਨਾਲ ਹੁਣੇ ਫਿਲਮ ਕੀਤੀ ਹੈ ਛਿੰਦਾ ਛਿੰਦਾ ਨੋ ਪਾਪਾ, ਜਿਹੜੀ ਉਹਨਾਂ ਦੇ ਬੇਟੇ ਤੇ ਆ, ਉਹ 'ਚ ਮੈਂ ਚਾਚੇ ਦਾ ਕਿਰਦਾਰ ਕੀਤਾ ਆ।
ਜੀ ਜੀ ਹਾਂਜੀ
ਉਹ ਬਿਲਕੁਲ ਕਾਮੇਡੀ ਫੈਮਿਲੀ ਫਿਲਮ ਹੈ ਨਾ, ਇਸ ਜਨਰ ਤੋਂ ਬਿਲਕੁਲ ਆਪੋਜ਼ਿਟ।
ਜੀ, ਰਾਈਟ,
ਤੇ ਬਾਕੀ ਤੁਸੀਂ ਦੇਖਿਆ ਸਰਾਭਾ ਫਿਲਮ ਅਸੀਂ ਕੀਤੀ ਸੀ, ਤੇ ਤਿੰਨ ਫਿਲਮਾਂ ਹੋਰ ਆ ਰਹੀਆਂ ਨੇ ਸਾਡੀਆਂ।
ਹਾਂਜੀ,
ਇੱਕ ਲੋਈ ਆ, ਉਹ ਇਹ ਐਕਸ਼ਨ ਕੋਈ ਨਹੀਂ ਆ, ਪਰ ਬਿਲਕੁਲ ਪੰਜਾਬੀ ਦੀ Hollywood ਸਟਾਈਲ ਥ੍ਰਿਲਰ ਫਿਲਮ ਆ।
ਓਕੇ
ਉਹਦੇ ਵਿੱਚ ਮੈਂ ਹੀਰੋ ਦਾ ਕੰਮ ਕੀਤਾ ਹੈ ਐਜ਼ ਏ ਫਾਦਰ, ਜੋ ਆਪਣੀ ਡਾਟਰ ਨੂੰ ਬਚਾਉਂਦਾ।
ਓਕੇ, ਗ੍ਰੇਟ,
ਹਾਂ, ਉਸ ਆਈਡੀਆ ਦੇ ਉੱਤੇ ਫਿਲਮ ਹੈ, ਜਲਦੀ ਉਹ ਵੀ ਆਵੇਗੀ। ਦੋ ਤਿੰਨ ਫਿਲਮਾਂ ਹੋਰ ਲਾਈਨ ਅਪ ਹੋਈਆਂ ਨੇ।
ਰਾਈਟ।
ਤੇ ਬਾਕੀ ਮੈਂ ਐਮੀ ਵਿਰਕ ਜੀ ਨਾਲ ਕੁੜੀ ਹਰਿਆਣੇ ਵੱਲ ਦੀ, ਉਹਦੇ ਵਿੱਚ ਵੀ ਤੁਸੀਂ ਜ਼ਰੂਰ ਦੇਖੋਗੇ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। Thank you ਜੀ, thank you.
I mean, cinema ਦੀ ਗੱਲ ਕਰਦੇ ਹਾਂ ਸਰ, ਵਾਰਨਿੰਗ 2, 3 ਐਂਡ ਮਤਲਬ ਹੁਣ ਤਾਂ ਮੈਨੂੰ ਲੱਗਦਾ ਲੜੀ ਬਣਨ ਵਾਲੀ ਹੈ, ਬਟ ਤੁਹਾਡਾ ਨਜ਼ਰੀਆ ਕੀ ਕਹਿੰਦਾ ਸਿਨੇਮਾ ਲਈ?
ਮੈਨੂੰ ਲੱਗਦਾ ਕਿ ਜਿਹੜਾ Gippy ਭਾਜੀ ਦੀ ਟੀਮ ਆ ਨਾ, ਇੱਕ ਖਾਸੀਅਤ ਮੈਨੂੰ ਲੱਗੀ ਹੈ ਕਿ ਉਹ ਐਕਸਪੈਰੀਮੈਂਟ ਤੋਂ ਬਾਅਦ ਐਕਸਪੈਰੀਮੈਂਟ ਕਰੀ ਜਾ ਰਹੇ ਨੇ, ਹੈਨਾ।
ਜੀ, ਰਾਈਟ,
ਕਦੇ ਕਾਮੇਡੀ ਦਾ, ਕਦੇ ਹੋਰ। ਅਰਦਾਸ ਇੱਕ ਸੀਰੀਅਸ ਫਿਲਮ ਹੈ ਨਾ, ਤੇ ਅਰਦਾਸ 2 ਸੀਰੀਅਸ, ਅਰਦਾਸ 3 ਬਣਾ ਰਹੇ ਨੇ।
ਜੀ,
ਔਰ ਦੂਸਰੇ ਪਾਸੇ ਇਸ ਤਰ੍ਹਾਂ ਦੀ ਐਕਸ਼ਨ ਫਿਲਮ ਬਣਾਉਣੀ ਹੈ ਨਾ, ਮੈਨੂੰ ਲੱਗਦਾ ਕਿ Gippy ਭਾਜੀ ਨੇ ਸਹੁੰ ਖਾਧੀ ਹੈ ਕਿ ਮੈਂ ਜਿਹੜੀ ਪੰਜਾਬੀ ਫਿਲਮ ਆ ਨਾ, ਇੰਡਸਟਰੀ ਆ, ਇਹਨੂੰ ਬਾਲੀਵੁੱਡ ਤੇ ਹਾਲੀਵੁੱਡ ਤੱਕ ਲੈ ਕੇ ਜਾਣਾ, ਹੈ ਨਾ।
ਰਾਈਟ, ਰਾਈਟ, ਰਾਈਟ,
ਔਰ ਇਹ ਜਿਹੜੀ ਵਾਰਨਿੰਗ 2 ਆ, ਵਾਰਨਿੰਗ 1 ਜਿਹੜੀ ਸੀ ਘੱਟ ਐਕਸ਼ਨ ਸੀ ਉਹਦੇ ਵਿੱਚ, ਉਹਦੇ 'ਚ ਕਰੈਕਟਰ ਜ਼ਿਆਦਾ ਬਿਲਟ ਕੀਤੇ ਸੀ।
ਜੀ, ਹਾਂਜੀ, ਜੀ,
ਔਰ ਜਿਹੜੀ ਵਾਰਨਿੰਗ 2 ਆ, ਇਹਦੇ ਵਿੱਚ ਟੋਟਲੀ ਐਕਸ਼ਨ ਆ।
ਜੀ,
ਇਹਦੇ ਵਿੱਚ ਦੋ ਦੋ ਗੱਲਾਂ ਮੈਨੂੰ ਬਹੁਤ ਵਧੀਆ ਲੱਗੀਆਂ ਫਿਲਮ ਦੀਆਂ, ਜਿਸ ਕਰਕੇ ਹਰੇਕ ਨੂੰ, ਕਿਉਂਕਿ ਮੈਂ ਫਿਲਮ ਮੇਕਰ ਆ, ਫਿਲਮ ਨਾਲ ਜੁੜਿਆ ਹੋਇਆ, ਇਹਦੇ 'ਚ ਦੋ ਬੈਲੈਂਸ ਬਹੁਤ ਅੱਛੇ ਕੀਤੇ।
ਜੀ, ਜੀ,
ਇੱਕ ਤਾਂ Gippy ਭਾਜੀ ਦਾ ਕਿਰਦਾਰ ਆ ਜਿਹੜਾ ਬਿਲਕੁਲ ਟੋਟਲੀ ਟੈਂਸ ਆ, ਪੂਰੀ ਫਿਲਮ ਦੇ ਵਿੱਚ ਟੈਂਸ ਆ, ਵਿਦਆਊਟ ਡਾਇਲੌਗ, ਆਲ ਰਿਐਕਸ਼ਨਸ, ਹਨਾ।
ਜੀ, ਰਾਈਟ,
ਤੇ ਦੂਸਰੇ ਪਾਸੇ ਪ੍ਰਿੰਸ ਦਾ ਕਰੈਕਟਰ ਆ ਜਿਹੜਾ ਉਹਨੂੰ ਬੈਲੈਂਸ ਕਰਦਾ ਆ, ਹਨਾ, ਹਿਊਮਰ ਦੇ ਨਾਲ।
ਜੀ, ਰਾਈਟ,
ਉਹ ਪੈਰਲਲ ਚੱਲਦੀਆਂ ਨੇ ਚੀਜ਼ਾਂ, tense humour, tense humour, tense.
ਜੀ,
ਸੋ ਜਿੱਥੇ ਕਿ ਤੁਹਾਨੂੰ ਜ਼ਿਆਦਾ ਟੈਨਸ਼ਨ ਹੋਣ ਲੱਗਦੀ ਆ, ਪ੍ਰਿੰਸ ਉਹਨੂੰ ਆ ਕੇ ਸਾਂਭ ਲੈਂਦਾ।
ਜੀ,
ਜਿੱਥੇ ਪ੍ਰਿੰਸ ਲੱਗਦਾ, ਉੱਥੇ Gippy ਭਾਜੀ ਉਹਨੂੰ ਸਾਂਭ ਲੈਂਦੇ ਨੇ।
ਵੈਰੀ ਰਾਈਟ।
ਔਰ ਪੰਜਾਬੀ ਦੀ ਵਧੀਆ ਐਕਸ਼ਨ ਫਿਲਮ ਆ, ਮੇਰੇ ਹਿਸਾਬ ਨਾਲ ਦੇਖਣੀ ਚਾਹੀਦੀ ਹੈ ਜਿਹੜੇ ਐਕਸ਼ਨ ਲਵਰ ਨੇ, ਨਹੀਂ ਵੀ ਨੇ ਤੇ ਪਰ ਫਿਲਮ ਦੇ ਵਿੱਚ ਬਹੁਤ ਕੁਝ ਦੇਖਣ ਨੂੰ, ਸਿੱਖਣ ਨੂੰ ਮਿਲਦਾ ਕਿ ਕਿਸ ਲੈਵਲ ਦੀ ਮਿਹਨਤ ਕੀਤੀ ਗਈ।
ਸਰ, ਇਹ ਫਿਲਮ ਮੈਨੂੰ ਲੱਗਦਾ ਇਸ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਡੀਓਪੀ ਐਂਡ BGM ਦਾ, ਤੇ ਉਹ ਤੋਂ ਬਿਨਾਂ ਮੈਨੂੰ ਲੱਗਦਾ ਫਿਲਮ ਇੰਨੀ ਇਫੈਕਟਿਵ ਨਾ ਲੱਗਦੀ।
ਬਿਲਕੁਲ ਬਿਲਕੁਲ।
ਉਹਨਾਂ ਦੋਨਾਂ ਦੀ ਬਹੁਤ ਵੱਡਾ ਇਹਦੇ ਵਿੱਚ, ਮਤਲਬ ਮੈਨੂੰ ਲੱਗਦਾ ਟੈਕਨੀਕਲੀ ਬਹੁਤ ਵੱਡਾ ਪਾਰਟ।
ਟੈਕਨੀਕਲ ਤੌਰ ਤੇ ਇਹਦੇ ਵਿੱਚ ਜਿਹੜਾ ਵਿਜ਼ੂਅਲ ਇਫੈਕਟ ਪਾਏ ਗਏ ਨੇ ਜਾਂ ਗੱਡੀਆਂ, ਬੰਦੂਕਾਂ, ਗੋਲੀਆਂ ਸਾਰਾ ਕੁਝ ਕੀਤਾ ਆ।
ਜੀ, ਜੀ
ਉਹਨਾਂ ਦਾ ਉਹ ਟੈਕਨੀਕਲ ਟੀਮ ਦਾ ਬਹੁਤ ਵੱਡਾ ਹੱਥ ਆ, ਤੁਹਾਡੇ ਕਹਿਣ ਨੂੰ DOP ਦਾ ਬਹੁਤ ਵੱਡਾ ਹੱਥ ਆ, ਔਰ ਪਲੱਸ ਜਿਹੜਾ ਕਹਾਣੀ ਨੂੰ, ਕਰੈਕਟਰਾਂ ਨੂੰ ਪਰੋਇਆ, ਉਹਦਾ ਵੀ ਵਧੀਆ। ਆਪਾਂ ਇਹ ਕਹਿ ਲੈਂਦੇ ਜੀ ਕੁੱਲ ਮਿਲਾ ਕੇ ਵਧੀਆ ਫਿਲਮ ਆ।
ਜੀ।
ਔਰ ਮੈਨੂੰ ਧੱਕੇ ਵੱਜ ਰਹੇ ਨੇ।
ਹਾਂਜੀ, ਤੁਸੀਂ ਪਲੀਜ਼ ਇੱਧਰਲੇ ਪਾਸੇ ਆ ਜਾਓ, ਪਲੀਜ਼ ਕਮ।
ਹਾਂਜੀ, ਅੱਛਾ, ਉਹਦੇ ਵਿੱਚ ਜਿਹੜੀ ਇਹ ਫਿਲਮ ਆ ਨਾ, ਮੈਨੂੰ ਲੱਗਦਾ ਕਿ ਇਹ ਇੱਕ ਨਵਾਂ ਰੁੱਖ ਦੇਗੀ ਜਿਨ੍ਹਾਂ ਨੇ ਐਕਸ਼ਨ ਫਿਲਮ ਬਣਾਉਣੀ ਆ, ਇੱਕ ਸਟੈਪ ਅੱਗੇ ਆ।
ਜੀ। ਤੇ ਪਲੀਜ਼ ਉਹਨਾਂ ਨੂੰ ਵੀ ਇਹ ਦੱਸੋ ਸਾਡੇ ਵਰਗਿਆਂ ਨੂੰ, ਜਿਹੜੇ ਤੁਹਾਡਾ ਸਿਨੇਮਾ ਵੀ ਵੇਖਣ ਦੇ ਲਈ ਕਿਤੇ ਨਾ ਕਿਤੇ ਹੁਣ ਇੱਕ ਤਰ੍ਹਾਂ ਦਾ ਸਾਨੂੰ ਵੀ ਹੁੰਦਾ ਹੈ ਕਿ ਹਾਂਜੀ, ਉਹ ਸਿਨੇਮਾ, ਉਹ ਸੌਫਟ ਸਿਨੇਮਾ, ਉਹ ਸਿਨੇਮਾ ਕਦੋਂ ਦੇਖਾਂਗੇ ਦੁਬਾਰਾ?
ਸਾਡੀਆਂ ਤਿੰਨ ਫਿਲਮਾਂ ਆ ਰਹੀਆਂ। ਇੱਕ ਤਾਂ Gippy ਭਾਜੀ ਨਾਲ ਹੁਣੇ ਫਿਲਮ ਕੀਤੀ ਹੈ ਛਿੰਦਾ ਛਿੰਦਾ ਨੋ ਪਾਪਾ, ਜਿਹੜੀ ਉਹਨਾਂ ਦੇ ਬੇਟੇ ਤੇ ਆ, ਉਹ 'ਚ ਮੈਂ ਚਾਚੇ ਦਾ ਕਿਰਦਾਰ ਕੀਤਾ ਆ।
ਜੀ ਜੀ ਹਾਂਜੀ
ਉਹ ਬਿਲਕੁਲ ਕਾਮੇਡੀ ਫੈਮਿਲੀ ਫਿਲਮ ਹੈ ਨਾ, ਇਸ ਜਨਰ ਤੋਂ ਬਿਲਕੁਲ ਆਪੋਜ਼ਿਟ।
ਜੀ, ਰਾਈਟ,
ਤੇ ਬਾਕੀ ਤੁਸੀਂ ਦੇਖਿਆ ਸਰਾਭਾ ਫਿਲਮ ਅਸੀਂ ਕੀਤੀ ਸੀ, ਤੇ ਤਿੰਨ ਫਿਲਮਾਂ ਹੋਰ ਆ ਰਹੀਆਂ ਨੇ ਸਾਡੀਆਂ।
ਹਾਂਜੀ,
ਇੱਕ ਲੋਈ ਆ, ਉਹ ਇਹ ਐਕਸ਼ਨ ਕੋਈ ਨਹੀਂ ਆ, ਪਰ ਬਿਲਕੁਲ ਪੰਜਾਬੀ ਦੀ Hollywood ਸਟਾਈਲ ਥ੍ਰਿਲਰ ਫਿਲਮ ਆ।
ਓਕੇ
ਉਹਦੇ ਵਿੱਚ ਮੈਂ ਹੀਰੋ ਦਾ ਕੰਮ ਕੀਤਾ ਹੈ ਐਜ਼ ਏ ਫਾਦਰ ਜੋ ਆਪਣੀ ਡਾਟਰ ਨੂੰ ਬਚਾਉਂਦਾ ਹੈ।
ਜੀ, ਓਕੇ, ਗ੍ਰੇਟ,
ਹਾਂ, ਉਸ ਆਈਡੀਆ ਦੇ ਉੱਤੇ ਫਿਲਮ ਹੈ, ਜਲਦੀ ਉਹ ਵੀ ਆਵੇਗੀ। ਦੋ ਤਿੰਨ ਫਿਲਮਾਂ ਹੋਰ ਲਾਈਨ ਅਪ ਹੋਈਆਂ ਨੇ।
ਰਾਈਟ,
ਤੇ ਬਾਕੀ ਮੈਂ ਐਮੀ ਵਿਰਕ ਜੀ ਨਾਲ ਕੁੜੀ ਹਰਿਆਣੇ ਵੱਲ ਦੀ, ਉਹਦੇ ਵਿੱਚ ਵੀ ਤੁਸੀਂ ਜ਼ਰੂਰ ਦੇਖੋਗੇ।
ਜੀ, ਰਾਈਟ।
ਬਾਕੀ ਲੱਗੇ ਹੋਏ ਆ, ਤੁਹਾਨੂੰ ਪਤਾ ਹੁਣੇ ਹੀ ਤਾਂ ਆਪਾਂ ਆਏ ਆ ਇੱਥੇ।
ਨਹੀਂ ਸਰ, ਮੈਨੂੰ ਲੱਗਦਾ ਕਲਾ ਦਾ ਕੋਈ ਉਮਰ, ਕਲਾ ਦੀ ਕੋਈ ਸਰਹੱਦ ਨਹੀਂ ਹੁੰਦੀ, ਕਿਸੇ ਵੀ ਤਰ੍ਹਾਂ ਦੀ ਕੋਈ ਨੰਬਰ ਫਿਗਰ ਨਹੀਂ ਹੁੰਦਾ। But welcome to our industry and ਉਮੀਦ ਇਹੀ ਕਰਦੇ ਹਾਂ ਕਿ ਅੱਛੀ ਜਿਹੜੀ ਸਿਨੇਮਾ ਹੈ ਉਹ ਤੁਹਾਡੇ ਵੱਲੋਂ ਸਾਨੂੰ ਪਰੋਸਿਆ ਜਾਵੇ। So thank you so very much.
ਜ਼ਰੂਰ ਕੋਸ਼ਿਸ਼ ਕਰਾਂਗੇ ਜੀ।
Thank you sir, thank you,
ਦੁਬਾਰਾ ਤੋਂ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
thank you, thank you, thank you so much.
Thank you, thank you, ਸਤਿ ਸ਼੍ਰੀ ਅਕਾਲ।